ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਫਿਲਮੀ ਅਦਾਕਾਰਾ ਅਤੇ ਭਾਰਤੀ ਜਨਤਾ ਪਾਰਟੀ ਦੀ ਹਿਮਾਚਲ ਮੰਡੀ ਤੋਂ ਨਵੀਂ ਬਣੀ ਸਾਂਸਦ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Kangana Ranaut ਨੂੰ ਪਿਆ ਵੱਡਾ ਪੰਗਾ, ਹੋਵੇਗੀ ਡਿਸਮਿਸ, ਇਸ ਉੱਤੇ ਵੱਡੀ ਕਾਰਵਾਈ ਹੋਵੇਗੀ ਭਾਰਤੀ ਜਨਤਾ ਪਾਰਟੀ ਵੱਲੋਂ। ਦੁਸ਼ਮਣਾਂ ਦੇ ਗੀਤਾਂ ਉੱਤੇ ਭੰਗੜੇ ਪਾਏ ਗਏ Kangana Ranaut ਵੱਲੋਂ। ਵੈਸੇ ਤਾਂ ਇਹ ਕਹਿੰਦੀ ਹੈ ਕਿ ਆਜ਼ਾਦੀ ਸਾਨੂੰ ਮਿਲੀ ਹੈ ਦੋ ਹਜ਼ਾਰ ਚੌਦਾਂ ਦੇ ਵਿੱਚ, ਜਦੋਂ ਦੇਸ਼ ਦੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣੇ ਨੇ। ਇੱਕ ਪਾਸੇ ਜ਼ਹਿਰ ਉਗਲਣ ਵਾਲੀ Kangana Ranaut ਨੇ ਸੋਲਾਂ ਸੈਕਿੰਡ ਦੀ ਵੀਡੀਓ ਪਾਈ ਰਾਜਸਥਾਨ ਦੇ ਰਾਮ ਬਾਗ ਦੇ ਵਿੱਚ, ਜਦੋਂ ਉਹ ਕਿਸੇ ਪ੍ਰੋਗਰਾਮ ਨੂੰ ਅਟੈਂਡ ਕਰਨ ਵਾਲੀ ਗਈ ਸੀ। ਉਸ ਵੀਡੀਓ ਨੂੰ ਸੋਲਾਂ ਲੱਖ ਲੋਕਾਂ ਨੇ ਵੇਖਿਆ, ਪੰਜ ਹਜ਼ਾਰ ਤੋਂ ਜ਼ਿਆਦਾ ਉੱਥੇ ਕਮੈਂਟ ਕੀਤੇ, ਗਿਆਰਾਂ ਹਜ਼ਾਰ ਤੋਂ ਵੱਧ ਲੋਕਾਂ ਨੇ ਉਸ ਨੂੰ ਸ਼ੇਅਰ ਕੀਤਾ। ਇਹ ਛਿਆਲੀ ਸੈਕਿੰਡ ਦੀ ਵੀਡੀਓ ਨੇ ਤਰਥੱਲੀ ਮਚਾ ਦਿੱਤੀ ਹੈ। ਵੈਸੇ Kangana Ranaut ਵੱਲੋਂ ਹਰ ਵਾਰ ਜ਼ਹਿਰ ਉਗਲਿਆ ਜਾਂਦਾ ਹੈ, ਚਾਹੇ ਉਹ ਪਾਕਿਸਤਾਨ ਹੋਵੇ, ਚਾਹੇ ਉਹ ਪੰਜਾਬ ਦੇ ਕਿਸਾਨ ਹੋਵੇ, ਚਾਹੇ ਉਹ ਕੋਈ ਫਿਲਮੀ ਅਦਾਕਾਰ ਹੋਵੇ, ਬਾਲੀਵੁੱਡ ਹੋਵੇ, ਬੋਲਣ ਲੱਗਿਆ ਕਦੇ ਵੀ ਪਤਾ ਨਹੀਂ ਰਹਿੰਦਾ Kangana Ranaut ਨੂੰ। Kangana Ranaut ਨੇ ਮੋਰ ਅਤੇ ਅੰਬ ਦੇ ਪੱਤਿਆਂ ਨੂੰ ਹਿਲਾ ਹਿਲਾ ਕੇ ਇੱਕ ਵੀਡੀਓ ਪਾਈ, ਉਸ ਦੇ ਵਿੱਚ ਪਾਕਿਸਤਾਨੀ Song ਲੱਗਿਆ ਹੋਇਆ ਸੀ। ਉਧਰੋਂ ਜਿਵੇਂ ਹੀ ਪਾਕਿਸਤਾਨ ਦੇ ਯੂਜ਼ਰਾਂ ਨੇ ਇਸ ਨੂੰ ਵੇਖਿਆ, ਉਹਨਾਂ ਨੇ ਕਿਹਾ ਕਿ ਜੇਕਰ ਇਸ ਵੱਲੋਂ ਭੱਦੀਆਂ ਟਿੱਪਣੀਆਂ ਪਾਕਿਸਤਾਨ ਤੇ ਕੀਤੀਆਂ ਜਾਂਦੀਆਂ ਨੇ ਤੇ ਫਿਰ ਪਾਕਿਸਤਾਨੀ ਸਿੰਗਰਾਂ ਦੇ ਸਿੰਗਰ ਦਾ ਗੀਤ ਕਿਉਂ ਲਗਾਇਆ, ਉਸ ਤੇ ਜਿਹੜੀ ਹੈ ਸੋਸ਼ਲ ਮੀਡੀਆ ਤੇ ਵੀਡੀਓ ਕਿਉਂ ਪੋਸਟ ਕੀਤੀ ਗਈ? ਆਖਰਕਾਰ ਕੰਗਣਾ ਇਹ ਰਣੌਤ ਇਸ ਨੂੰ ਲੈ ਕੇ ਕੀ ਸਾਬਤ ਕਰਨਾ ਚਾਹੁੰਦੀ ਹੈ? ਸੂਤਰ ਤਾਂ ਇਹ ਵੀ ਦੱਸਦੇ ਪਏ ਨੇ ਕਿ Kangana Ranaut ਨੂੰ ਬੜਾ ਵੱਡਾ ਝਟਕਾ ਲੱਗੇਗਾ ਭਾਰਤੀ ਜਨਤਾ ਪਾਰਟੀ ਤੋਂ, ਕਿਉਂਕਿ ਕੁਰੈਸ਼ੀ ਦੇ ਖਿਲਾਫ ਇੱਕ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਐਮਪੀ ਨੇ ਭੱਦੀ ਸ਼ਬਦਾਵਲੀ ਵਰਤੀ ਸੀ, ਉਸ ਉੱਤੇ ਵੀ ਐਫ ਆਈ ਆਰ ਦਰਜ ਹੋ ਗਈ ਹੈ। ਪੰਜਾਬ ਸੁਪਰੀਮ ਕੋਰਟ ਨੇ ਹੁਕਮ ਦੇ ਦਿੱਤੇ ਨੇ। ਉਸ ਤੋਂ ਬਾਅਦ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹ ਬੀਜੇਪੀ ਹੁਣ ਮਿੰਨਤਾਂ ਕਰ ਰਿਹਾ ਹੈ ਪੂਰੇ ਦੇਸ਼ ਵਾਸੀਆਂ ਦੀ, ਖਾਸ ਕਰਕੇ ਕੁਰੈਸ਼ੀ ਦੀਆਂ। ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਗਈ, Kangana Ranaut ਨੇ ਇੱਕ ਬੜਾ ਵੱਡਾ ਪੰਗਾ ਲੈ ਲਿਆ ਹੈ। ਸੋਲਾਂ ਲੱਖ ਪਾਕਿਸਤਾਨ ਦੇ ਯੂਜ਼ਰਾਂ ਨੇ ਇਹ ਵੀਡੀਓ ਦੇਖੀ, ਜਿਸ ਵਿੱਚ ਪਾਕਿਸਤਾਨੀ ਗਾਣਾ ਲੱਗਿਆ ਹੋਇਆ ਸੀ ਤੇ ਐਕਟਿੰਗ ਕਰ ਰਹੀ ਸੀ ਫਿਲਮੀ ਅਦਾਕਾਰਾ Kangana Ranaut, ਜੋ ਹਲਕਾ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਮੰਡੀ ਹਿਮਾਚਲ ਤੋਂ as a member of parliament ਬਣੀ ਹੈ। ਕਸੂਤੀ ਫਸ ਗਈ ਹੈ Kangana Ranaut। Kangana Ranaut ਤੇ ਰਾਸ਼ਟਰ ਨੂੰ ਲੈ ਕੇ ਰਾਸ਼ਟਰ ਰਾਸ਼ਟਰੀ ਪੱਧਰ ਤੇ ਇੱਕ ਬੜਾ ਵੱਡਾ ਮੁਕੱਦਮਾ ਹੋਵੇਗਾ, ਕਿਉਂਕਿ ਹੁਣ ਕੁਝ ਲੋਕ ਵੀ ਕਹਿ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਕਿ ਇਸ ਤਰ੍ਹਾਂ Kangana Ranaut ਨੂੰ ਨਹੀਂ ਕਰਨਾ ਚਾਹੀਦਾ ਸੀ। ਉਧਰ ਰੱਜ ਕੇ ਗਾਲਾਂ ਕੱਢੀਆਂ ਜਾ ਰਹੀਆਂ ਨੇ, ਵਿਰੋਧ ਕੀਤਾ ਜਾ ਰਿਹਾ ਹੈ Kangana Ranaut ਦੀ। ਲੇਕਿਨ ਦੱਸਿਆ ਜਾ ਰਿਹਾ Kangana Ranaut ਨੇ ਉਹ ਜਿਹੜੀ ਵੀਡੀਓ ਹੈ ਆਪਣੀ ਸੋਸ਼ਲ ਮੀਡੀਆ ਤੋਂ ਹਟਾ ਲਈ ਹੈ, ਲੇਕਿਨ ਤਰਥੱਲੀ ਮਚ ਗਈ ਹੈ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਅਤੇ Kangana Ranaut ਨੂੰ ਲੈ ਕੇ। ਧੰਨਵਾਦ।